ਸਤਿ ਸ਼੍ਰੀ ਅਕਾਲ ਜੀ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਚਾਂਸਲਰ ਨੇ ਦਿੱਤੀ ਚੇਤਾਵਨੀ, ਕਿਹਾ ਟੈਕਸ ਵਿੱਚ ਭਾਰੀ ਵਾਧਾ ਜ਼ਰੂਰੀ ਹੈ ਕਿਉਂਕਿ ਉਹ ਅਸੰਭਵ ਤਿਕੋਣੀ ਦਾ ਸਾਹਮਣਾ ਕਰ ਰਹੀ ਹੈ। ਸਤਾਰਾਂ ਸਾਲਾ ਨਫੀਸਾ ਅਮੀਨੂ ਨੇ ਜਿੱਤਿਆ ਗਲੋਬਲ ਅੰਗਰੇਜ਼ੀ ਮੁਕਾਬਲਾ, ਉਨੱਤਰ ਦੇਸ਼ਾਂ ਦੇ ਖਿਲਾਫ ਜਿੱਤਿਆ ਵਿਸ਼ਵ ਅੰਗਰੇਜ਼ੀ ਮੁਕਾਬਲਾ। ਸੋ ਪਰਿਵਾਰ ਨੇ ਗਵਰਨਰ ਤੇ ਸਟਾਫ ਦੀ ਕੀਤੀ ਸ਼ਲਾਘਾ। ਸਾਬਕਾ ਅਮਰੀਕੀ ਰਾਜਦੂਤ ਨਿੱਕੀ ਦੀ ਟਰੰਪ ਨੂੰ ਨਸੀਹਤ, ਕਿਹਾ ਭਾਰਤ ਵਰਗੇ ਸਹਿਯੋਗੀ ਨਾਲ ਸੰਬੰਧ ਨਾ ਵਿਗਾੜੇ। ਰੂਸ ਤੋਂ ਬਾਅਦ ਬ੍ਰਾਜ਼ੀਲ ਬਣਿਆ ਭਾਰਤ ਦੀ ਢਾਲ, ਟਰੰਪ ਨੂੰ ਝਟਕਾ। ਹੁਣ ਖਬਰਾਂ ਵਿਸਥਾਰ ਦੇ ਨਾਲ। ਇੱਕ ਪ੍ਰਮੁੱਖ ਖੋਜ ਸੰਸਥਾ ਨੇ ਚੇਤਾਵਨੀ ਦਿੱਤੀ ਹੈ ਕਿ ਰੇਚਲ ਰੀਵਜ਼ ਨੂੰ ਆਪਣੇ ਵਿੱਤੀ ਨਿਯਮਾਂ ਨੂੰ ਪੂਰਾ ਕਰਨ ਦੇ ਲਈ ਪਤਝੜ ਦੇ ਬਜਟ ਵਿੱਚ ਚਾਲੀ ਬਿਲੀਅਨ ਪਾਉਂਡ ਤੋਂ ਵੱਧ ਟੈਕਸ ਵਾਧੇ ਜਾਂ ਫਿਰ ਖਰਚ ਵਿੱਚ ਕਟੌਤੀਆਂ ਲੱਭਣ ਦੀ ਲੋੜ ਹੋਏਗੀ। ਸੋ ਨੀਸਰ ਨੇ ਚਾਂਸਲਰ ਨੂੰ ਆਪਣੇ ਅਗਲੇ ਬਜਟ ਦੇ ਵਿੱਚ ਆਮਦਨ ਟੈਕਸ ਦਰਾਂ ਵਧਾਉਣ ਦੀ ਅਪੀਲ ਕੀਤੀ ਹੈ।
National Institute of Economic and Social Research ਨੇ ਕਿਹਾ ਹੈ ਕਿ ਸਰਕਾਰ ਆਪਣੇ ਨਿਯਮ ਨੂੰ ਗੁੰਝਾਏਗੀ, ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਰੋਜ਼ਾਨਾ ਦੇ ਖਰਚਿਆਂ ਨੂੰ ਟੈਕਸ ਪ੍ਰਾਪਤੀਆਂ ਦੁਆਰਾ ਕਵਰ ਕੀਤਾ ਜਾਣਾ ਚਾਹੀਦਾ ਹੈ। ਸੋ ਵਿੱਤੀ ਸਾਲ ਦੋ ਹਜ਼ਾਰ ਉਨੱਤੀ ਤੀਹ ਦੇ ਵਿੱਚ ਇਕਤਾਲੀ ਦਸ਼ਮਲਵ ਦੋ ਬਿਲੀਅਨ ਪਾਉਂਡ ਦੁਆਰਾ। ਸੋ ਆਪਣੇ ਨਵੀਨਤਮ ਯੂਕੇ ਆਰਥਿਕ ਦ੍ਰਿਸ਼ਟੀਕੋਣ ਦੇ ਵਿੱਚ N I E S R ਨੇ ਕਿਹਾ ਹੈ ਕਿ ਇਹ ਘਾਟ ਚਾਂਸਲਰ ਤੇ ਆਉਣ ਵਾਲੇ ਪਤਝੜ ਬਜਟ ਵਿੱਚ ਟੈਕਸਾਂ ਵਿੱਚ ਭਾਰੀ ਵਾਧਾ ਕਰਨ ਲਈ ਦਬਾਅ ਨੂੰ ਕਾਫੀ ਵਧਾਉਂਦੀ ਹੈ, ਜੇਕਰ ਉਹ ਆਪਣੇ ਵਿੱਤੀ ਨਿਯਮਾਂ ਦੀ ਪਾਲਣਾ ਕਰਨ ਦੀ ਉਮੀਦ ਕਰਦੀ ਹੈ। ਸੋ ਵਿਗੜਦੀ ਵਿੱਤੀ ਤਸਵੀਰ ਨੂੰ ਮਾੜੀ ਆਰਥਿਕਤਾ ਵਿਕਾਸ, ਉਮੀਦ ਤੋਂ ਵੱਧ ਉਧਾਰ ਲੈਣ ਅਤੇ ਭਲਾਈ ਕਟੌਤੀਆਂ ਵਿੱਚ ਉਲਟਾਉਣ ਦੇ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਸੀ, ਜਿਸ ਨਾਲ ਸਰਕਾਰ ਨੂੰ ਛੇ ਦਸ਼ਮਲਵ ਪੱਚੀ ਬਿਲੀਅਨ ਪਾਉਂਡ ਦੀ ਬਚਤ ਹੋ ਸਕਦੀ ਸੀ। ਸੋ N I E S R ਨੇ ਕਿਹਾ ਹੈ ਕਿ ਉਹਨਾਂ ਨੇ ਮਿਲ ਕੇ ਇੱਕ ਅਸੰਭਵ ਤਿਕੋਣੀ ਪੈਦਾ ਕੀਤੀ ਹੈ। ਚਾਂਸਲਰ ਇੱਕੋ ਸਮੇਂ ਆਪਣੇ ਵਿੱਤੀ ਨਿਯਮਾਂ, ਖਰਚ ਪ੍ਰਤੀਬੱਧਤਾਵਾਂ ਅਤੇ ਟੈਕਸ ਵਾਧੇ ਦਾ ਵਿਰੋਧ ਕਰਨ ਵਾਲੇ ਮੈਨੀਫੈਸਟੋ ਵਾਅਦਿਆਂ ਨਾਲ ਬੱਝੀ ਹੋਈ ਹੈ। Conservative shadow chancellor Sir Mel Stride ਨੇ ਸਥਿਤੀ ਲਈ ਲੇਬਰ ਦੇ ਆਰਥਿਕ ਕੁਪ੍ਰਬੰਧਨ ਨੂੰ ਜ਼ਿੰਮੇਵਾਰ ਠਹਿਰਾਇਆ। N I E S R ਨੇ ਸਰਕਾਰ ਨੂੰ ਦਰਮਿਆਨੀ ਪਰ ਨਿਰੰਤਰ ਟੈਕਸ ਵਾਧੇ ਰਾਹੀਂ ਇੱਕ ਵੱਡਾ ਵਿੱਤੀ ਬਫਰ ਬਣਾਉਣ ਦੀ ਅਪੀਲ ਕੀਤੀ। ਸੋ ਇਹ ਵਿੱਤੀ ਸਥਿਰਤਾ ਬਾਰੇ ਬੌਂਡ ਮਾਰਕੀਟ ਦੇ ਡਰ ਨੂੰ ਦੂਰ ਕਰਨ ਦੇ ਵਿੱਚ ਸਹਾਇਤਾ ਕਰੇਗਾ, ਜਿਸ ਨਾਲ ਉਧਾਰ ਲੈਣ ਦੀ ਲਾਗਤ ਘਟ ਸਕਦੀ ਹੈ। ਸੋ ਇਸ ਵਿੱਚ ਕਿਹਾ ਗਿਆ ਹੈ ਕਿ ਇਹ ਨੀਤੀਗਤ ਅਨਿਸ਼ਚਿਤਤਾ ਨੂੰ ਘਟਾਉਣ ਦੇ ਵਿੱਚ ਸਹਾਇਤਾ ਕਰੇਗਾ, ਜੋ ਕਿ ਕਾਰੋਬਾਰ ਅਤੇ ਖਪਤਕਾਰਾਂ ਦੇ ਵਿਸ਼ਵਾਸ ਦੋਵਾਂ ਨੂੰ ਪ੍ਰਭਾਵਿਤ ਕਰ ਸਕਦਾ ਹੈ। ਸੋ ਇਸ ਵਿੱਚ ਕਿਹਾ ਗਿਆ ਹੈ ਕਿ ਕੌਂਸਲ ਟੈਕਸ ਬੌਂਡਸ ਵਿੱਚ ਸੁਧਾਰ ਕਰਕੇ ਜਾਂ ਫਿਰ ਇੱਕ ਹੋਰ ਰੈਡੀਕਲ ਪਹੁੰਚ ਵਿੱਚ ਸੋ ਪੂਰੇ ਕੌਂਸਲ ਟੈਕਸ ਪ੍ਰਣਾਲੀ ਨੂੰ ਜ਼ਮੀਨ ਮੁੱਲ ਟੈਕਸ ਨਾਲ ਬਦਲ ਕੇ ਪੈਸਾ ਇਕੱਠਾ ਕੀਤਾ ਜਾ ਸਕਦਾ ਹੈ। ਸੋ ਖਰਚਿਆਂ ਦੇ ਦਬਾਅ ਨੂੰ ਘਟਾਉਣ ਦੇ ਲਈ N I E S R ਨੇ ਆਰਥਿਕ ਕਾਰਜਸ਼ੀਲਤਾ ਨੂੰ ਘਟਾਉਣ ਤੇ ਵਧੇਰੇ ਧਿਆਨ ਕੇਂਦਰਿਤ ਕਰਨ ਦੀ ਮੰਗ ਕੀਤੀ।
ਜਿਸ ਨਾਲ ਖਰਚ ਘੱਟ ਹੋ ਸਕਦਾ ਹੈ। ਸੋ ਇਹ ਰਿਪੋਰਟ ਮਾੜੀ ਵਿਕਾਸ ਦਰ ਦੇ ਪਿਛੋਕੜ ਵਿੱਚ ਜਾਰੀ ਕੀਤੀ ਗਈ ਸੀ, ਜਿੱਥੇ ਕਿ ਚਾਂਸਲਰ ਦੋ ਮਹੀਨਿਆਂ ਦੀ ਗਿਰਾਵਟ ਦੇ ਜੀ ਡੀ ਪੀ ਤੋਂ ਬਾਅਦ ਅਰਥ ਵਿਵਸਥਾ ਨੂੰ ਜਗਾਉਣ ਲਈ ਸੰਘਰਸ਼ ਕਰ ਰਹੇ ਸਨ। ਸੋ ਸੰਸਥਾ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਦਸ਼ਮਲਵ ਤਿੰਨ ਫੀਸਦ ਅਤੇ ਦੋ ਹਜ਼ਾਰ ਛੱਬੀ ਦੇ ਵਿੱਚ ਇੱਕ ਦਸ਼ਮਲਵ ਦੋ ਫੀਸਦ ਦੀ ਮਾਮੂਲੀ ਆਰਥਿਕ ਵਿਕਾਸ ਦਰ ਦੀ ਭਵਿੱਖਬਾਣੀ ਕਰ ਰਹੀ ਹੈ। ਇਸ ਦਾ ਮਤਲਬ ਹੈ ਕਿ ਬ੍ਰਿਟੇਨ ਉੱਨਤ ਅਰਥ ਵਿਵਸਥਾਵਾਂ ਦੇ ਜੀ ਸੱਤ ਸਮੂਹ ਦੇ ਵਿੱਚ ਮੱਧ ਸਾਰਣੀ ਵਿੱਚ ਸਥਾਨ ਪ੍ਰਾਪਤ ਕਰੇਗਾ। ਹਾਲਾਂਕਿ ਮੁਦਰਾ ਸਫੀਤੀ ਸਥਿਰ ਰਹਿਣ ਦੀ ਸੰਭਾਵਨਾ ਹੈ। ਖਪਤਕਾਰ ਮੁੱਲ ਸੂਚਾਂਕ ਦੋ ਹਜ਼ਾਰ ਪੱਚੀ ਦੇ ਵਿੱਚ ਤਿੰਨ ਦਸ਼ਮਲਵ ਪੰਜ ਫੀਸਦ ਅਤੇ ਦੋ ਹਜ਼ਾਰ ਛੱਬੀ ਦੇ ਮੱਧ ਤੱਕ ਲਗਭਗ ਤਿੰਨ ਫੀਸਦ ਤੱਕ ਪਹੁੰਚਣ ਦੀ ਸੰਭਾਵਨਾ ਹੈ। N I E S R ਨੇ ਲਗਾਤਾਰ ਤਨਖਾਹ ਵਾਧੇ ਅਤੇ ਉੱਚ ਸਰਕਾਰੀ ਖਰਚਿਆਂ ਨੂੰ ਜ਼ਿੰਮੇਵਾਰ ਠਹਿਰਾਇਆ। ਇਸ ਵਿੱਚ ਕਿਹਾ ਗਿਆ ਹੈ ਕਿ ਬੈਂਕ ਆਫ ਇੰਗਲੈਂਡ ਇਸ ਸਾਲ ਦੋ ਵਾਰ ਅਤੇ ਅਗਲੇ ਸਾਲ ਦੀ ਸ਼ੁਰੂਆਤ ਦੇ ਵਿੱਚ ਵਿਆਜ ਦਰਾਂ ਵਿੱਚ ਕਟੌਤੀ ਕਰੇਗਾ, ਜਿਸ ਨਾਲ ਦਰ ਚਾਰ ਦਸ਼ਮਲਵ ਪੱਚੀ ਫੀਸਦ ਤੋਂ ਤਿੰਨ ਦਸ਼ਮਲਵ ਪੰਜ ਫੀਸਦ ਹੋ ਜਾਵੇਗੀ। ਸੋ ਲਗਾਤਾਰ ਵਧਦੀ ਮੁਦਰਾ ਸਫੀਤੀ ਜੀਵਨ ਪੱਧਰ ਤੇ ਵੀ ਭਾਰ ਪਾ ਰਹੀ ਹੈ। ਸੋ N I E S R ਨੇ ਕਿਹਾ ਹੈ ਕਿ ਯੂਕੇ ਦੇ ਸਭ ਤੋਂ ਗਰੀਬ ਦਸ ਫੀਸਦ ਪਰਿਵਾਰਾਂ ਦੇ ਜੀਵਨ ਪੱਧਰ ਵਿੱਚ ਪਿਛਲੇ ਸਾਲ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਇੱਕ ਦਸ਼ਮਲਵ ਤਿੰਨ ਦੀ ਗਿਰਾਵਟ ਆਈ ਹੈ। ਉਹ ਹੁਣ ਮਹਾਮਾਰੀ ਤੋਂ ਪਹਿਲਾਂ ਨਾਲੋਂ ਦਸ ਫੀਸਦ ਬਦਤਰ ਨੇ। ਸੋ N I E S R ਵਿਖੇ ਮੈਕਰੋ ਇਕਨੋਮਿਕਸ ਦੇ ਡਿਪਟੀ ਡਾਇਰੈਕਟਰ ਪ੍ਰੋਫੈਸਰ ਸਟੀਫਨ ਮਿਲਾਰਡ ਨੇ ਕਿਹਾ ਹੈ ਕਿ ਸਰਕਾਰ ਅੱਗੇ ਮੁਸ਼ਕਲ ਵਿਕਲਪਾਂ ਦਾ ਸਾਹਮਣਾ ਕਰ ਰਹੀ ਹੈ। ਸਿਰਫ ਇੱਕ ਦਸ਼ਮਲਵ ਤਿੰਨ ਫੀਸਦ ਦੀ ਵਿਕਾਸ ਦਰ ਅਤੇ ਟੀਚੇ ਤੋਂ ਵੱਧ ਮੁਦਰਾ ਸਫੀਤੀ ਦੇ ਨਾਲ ਚਾਂਸਲਰ ਲਈ ਚੀਜ਼ਾਂ ਚੰਗੀਆਂ ਨਹੀਂ ਲੱਗ ਰਹੀਆਂ। ਸੋ ਜਿਨ੍ਹਾਂ ਨੂੰ ਅਕਤੂਬਰ ਦੇ ਬਜਟ ਵਿੱਚ ਟੈਕਸ ਵਧਾਉਣ ਜਾਂ ਫਿਰ ਖਰਚ ਘਟਾਉਣ ਜਾਂ ਫਿਰ ਦੋਵੇਂ ਹੀ ਕਰਨ ਦੀ ਲੋੜ ਹੋਏਗੀ।
ਯੋਬੇ ਰਾਜ ਦੀ ਇੱਕ ਸਤਾਰਾਂ ਸਾਲਾ ਵਿਦਿਆਰਥਣ ਨਫੀਸਾ ਅਬਦੁੱਲਾਹੀ ਨੇ ਲੰਡਨ, ਯੂਨਾਈਟਿਡ ਕਿੰਗਡਮ ਦੇ ਵਿੱਚ ਆਯੋਜਿਤ ਦੋ ਹਜ਼ਾਰ ਪੱਚੀ ਟੀਨ ਈਗਲ ਅੰਗਰੇਜ਼ੀ ਭਾਸ਼ਾ ਹੁਨਰ ਮੁਕਾਬਲੇ ਵਿੱਚ ਅੰਗਰੇਜ਼ੀ ਭਾਸ਼ਾ ਵਿੱਚ ਦੁਨੀਆ ਦੀ ਸਭ ਤੋਂ ਵਧੀਆ ਬਣ ਕੇ ਇਤਿਹਾਸ ਰਚਿਆ ਹੈ। ਉਣੱਤਰ ਦੇਸ਼ਾਂ ਦੇ ਵੀਹ ਹਜ਼ਾਰ ਤੋਂ ਵੱਧ ਭਾਗੀਦਾਰਾਂ ਦੇ ਖਿਲਾਫ ਮੁਕਾਬਲਾ ਕਰਦੇ ਹੋਏ ਨਫੀਸਾ ਨੇ ਯੂਕੇ ਗਲੋਬਲ ਫਾਈਨਲਸ ਵਿੱਚ ਸਿਖਰਲਾ ਸਥਾਨ ਪ੍ਰਾਪਤ ਕੀਤਾ ਹੈ। ਸੋ ਅੰਗਰੇਜ਼ੀ ਬੋਲਣ ਵਾਲੇ ਦੇਸ਼ਾਂ ਤੇ ਹੋਰ ਵਿਸ਼ਵ ਵਿਆਪੀ ਦਾਅਵੇਦਾਰਾਂ ਦੋਵਾਂ ਦੇ ਸਾਥੀਆਂ ਨੂੰ ਪਛਾੜ ਦਿੱਤਾ ਹੈ।
ਡਿਜੀਟਲ ਸੰਚਾਰ ਦੇ ਯੋਬੇ ਰਾਜ ਦੇ ਗਵਰਨਰ ਦੇ ਸੀਨੀਅਰ ਵਿਸ਼ੇਸ਼ ਸਹਾਇਕ ਯੂਸਫ ਅਲੀ ਦਾ ਇੱਕ ਬਿਆਨ ਕਹਿੰਦਾ ਹੈ ਕਿ ਨਫੀਸਾ ਦੀ ਸ਼ਾਨਦਾਰ ਪ੍ਰਾਪਤੀ ਨੇ ਪੂਰੇ ਨਾਈਜੀਰੀਆ ਦੇ ਵਿੱਚ, ਖਾਸ ਕਰਕੇ ਉਸ ਦੇ ਗ੍ਰਹਿ ਰਾਜ ਯੋਬੇ ਦੇ ਵਿੱਚ ਮਾਣ ਮਹਿਸੂਸ ਕੀਤਾ ਹੈ। ਸੋ ਯੋਬੇ ਰਾਜ ਦੇ ਨਾਈਜੀਰੀਅਨ ਟਿਊਲਿਪ ਇੰਟਰਨੈਸ਼ਨਲ ਕਾਲਜ ਰਾਹੀਂ ਨਾਈਜੀਰੀਆ ਦੀ ਨੁਮਾਇੰਦਗੀ ਕਰਦੇ ਹੋਏ ਨਫੀਸਾ ਦੀ ਸਫਲਤਾ ਨੂੰ ਉਸ ਦੇ ਸਮਰਪਣ, ਗੁਣਵੱਤਾ ਵਾਲੀ ਸਿੱਖਿਆ ਤੱਕ ਪਹੁੰਚ ਅਤੇ ਰਾਜ ਦੀ ਲੀਡਰਸ਼ਿਪ ਦੁਆਰਾ ਬਣਾਏ ਗਏ ਯੋਗ ਵਾਤਾਵਰਣ ਦੇ ਉਤਪਾਦ ਵਜੋਂ ਮਨਾਇਆ ਜਾ ਰਿਹਾ ਹੈ। ਸੋ ਸੀਨੀਅਰ ਸਪੈਸ਼ਲ ਅਸਿਸਟੈਂਟ ਨੇ ਨਫੀਸਾ ਦੇ ਪਰਿਵਾਰਕ ਮੈਂਬਰ, ਮਲਮ ਹਸਨ ਸਲੀਹੂ ਦੇ ਹਵਾਲੇ ਨਾਲ ਸਰਕਾਰ ਦੀ ਮਹੱਤਵਪੂਰਨ ਸਹਾਇਤਾ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਉਹਨਾਂ ਦੀ ਧੀ ਦੀ ਵਿਸ਼ਵ ਵਿਆਪੀ ਸਫਲਤਾ ਯੋਬੇ ਰਾਜ ਦੇ ਵਿੱਚ ਸਿੱਖਿਆ ਖੇਤਰ ਦੇ ਲਈ ਰਾਜਪਾਲ ਮਾਈ ਮਾਲਾ ਬੂਨੀ ਦੇ ਅਸਧਾਰਨ ਸਮਰਥਨ ਤੋਂ ਬਿਨਾਂ ਸੰਭਵ ਨਹੀਂ ਸੀ। ਸੋ ਉਹਨਾਂ ਨੇ ਨਫੀਸਾ ਦੇ ਅਕਾਦਮਿਕ ਸਫ਼ਰ ਨੂੰ ਆਕਾਰ ਦੇਣ ਦੇ ਲਈ ਉਹਨਾਂ ਦੀ ਮਹੱਤਵਪੂਰਨ ਭੂਮਿਕਾ ਲਈ ਐਨ ਡੀ ਆਈ ਸੀ ਦੇ ਪ੍ਰਬੰਧਨ ਅਤੇ ਅਧਿਆਪਨ ਸਟਾਫ ਦੀ ਪ੍ਰਸ਼ੰਸਾ ਕੀਤੀ ਹੈ। ਸੋ ਯੂਸਫ ਅਲੀ ਨੇ ਨੋਟ ਕੀਤਾ ਹੈ ਕਿ ਰਾਜਪਾਲ ਮਾਈ ਮਾਲਾ ਬੁਨੀ, ਜਿਨ੍ਹਾਂ ਨੇ ਯੋਬੇ ਦੇ ਵਿੱਚ ਵਿਕਾਸ ਦੇ ਆਧਾਰ ਵਜੋਂ ਸਿੱਖਿਆ ਨੂੰ ਲਗਾਤਾਰ ਤਰਜੀਹ ਦਿੱਤੀ ਹੈ, ਨੂੰ ਉਹਨਾਂ ਦੇ ਚੱਲ ਰਹੇ ਸੁਧਾਰਾਂ ਦੇ ਖੇਤਰ ਦੇ ਵਿੱਚ ਰਣਨੀਤਿਕ ਨਿਵੇਸ਼ਕਾਂ ਲਈ ਵਿਆਪਕ ਤੌਰ ਤੇ ਪ੍ਰਸ਼ੰਸਾ ਕੀਤੀ ਜਾ ਰਹੀ ਹੈ। ਸੋ ਨਿਵੇਸ਼ ਜੋ ਹੁਣ ਅੰਤਰਰਾਸ਼ਟਰੀ ਮਾਨਤਾ ਪ੍ਰਾਪਤ ਕਰ ਰਹੇ ਨੇ। ਸੋ ਨਫੀਸਾ ਦੀ ਜਿੱਤ ਖਾਸ ਤੌਰ ਤੇ ਮੂਲ ਅੰਗਰੇਜ਼ੀ ਬੋਲਣ ਵਾਲੇ ਦੇਸ਼ਾਂ ਦੇ ਦਬਦਬੇ ਵਾਲੇ ਖੇਤਰ ਵਿੱਚ ਇੱਕ ਸ਼ਕਤੀਸ਼ਾਲੀ ਪ੍ਰਮਾਣ ਵਜੋਂ ਖੜੀ ਹੈ। ਸਹੀ ਮੌਕਾ ਹੈ ਅਤੇ ਸਮਰਥਨ ਦਿੱਤੇ ਜਾਣ ਤੇ ਨਾਈਜੀਰੀਅਨ ਨੌਜਵਾਨ ਵੀ ਕੀ ਪ੍ਰਾਪਤ ਕਰ ਸਕਦੇ ਨੇ। ਸਮਰਥਨ ਦਿੱਤੇ ਜਾਣ ਤੇ ਨਾਈਜੀਰੀਅਨ ਨੌਜਵਾਨ ਵੀ ਪ੍ਰਾਪਤ ਕਰ ਸਕਦੇ ਨੇ। ਸੋ ਹੁਣ ਦੇਸ਼ ਭਰ ਵਿੱਚ ਨਫੀਸਾ ਨੂੰ ਰਾਜ ਅਤੇ ਰਾਸ਼ਟਰੀ ਦੋਵਾਂ ਸਨਮਾਨਾਂ ਦੇ ਨਾਲ ਸਨਮਾਨਿਤ ਕਰਨ ਦੀਆਂ ਮੰਗਾਂ ਵੱਧ ਰਹੀਆਂ ਨੇ ਅਤੇ ਬਹੁਤ ਹੀ ਸਾਰੇ ਲੋਕ ਉਸ ਦੀ ਜਿੱਤ ਨੂੰ ਨਾਈਜੀਰੀਆ ਦੀ ਅਣਵਰਤੀ ਅਕਾਦਮਿਕ ਸਮਰੱਥਾ ਦੇ ਪ੍ਰਤੀਕ ਵਜੋਂ ਵੇਖ ਰਹੇ ਨੇ।
ਸਾਬਕਾ ਅਮਰੀਕੀ ਰਾਜਦੂਤ ਅਤੇ ਭਾਰਤੀ ਮੂਲ ਦੀ ਨੇਤਾ ਨਿੱਕੀ ਹੈਲੀ ਨੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਇੱਕ ਮਹੱਤਵਪੂਰਨ ਸਲਾਹ ਦਿੱਤੀ ਹੈ। ਸੋ ਹੈਲੀ ਨੇ ਟਰੰਪ ਨੂੰ ਅਪੀਲ ਕੀਤੀ ਹੈ ਕਿ ਉਹ ਭਾਰਤ ਨਾਲ ਆਪਣੇ ਸਬੰਧਾਂ ਨੂੰ ਨਾ ਵਿਗਾੜਨ, ਕਿਉਂਕਿ ਭਾਰਤ ਇੱਕ ਮਜ਼ਬੂਤ ਅਤੇ ਭਰੋਸੇਮੰਦ ਸਹਿਯੋਗੀ ਹੈ।
ਸਾਬਕਾ ਅਮਰੀਕੀ ਰਾਜਦੂਤ ਅਤੇ ਭਾਰਤੀ ਮੂਲ ਦੀ ਨੇਤਾ ਨਿੱਕੀ ਹੈਲੀ ਦੇ ਅਨੁਸਾਰ ਚੀਨ, ਜੋ ਰੂਸ ਤੋਂ ਸਭ ਤੋਂ ਵੱਧ ਤੇਲ ਖਰੀਦਦਾ ਹੈ, ਉਸ ਨੂੰ ਅਮਰੀਕਾ ਨੇ ਨੱਬੇ ਦਿਨਾਂ ਦੇ ਲਈ ਟੈਰਿਫ ਛੋਟ ਦਿੱਤੀ ਹੈ, ਜਦੋਂ ਕਿ ਭਾਰਤ ਵਿਰੁੱਧ ਅਜਿਹੀਆਂ ਸਖਤ ਨੀਤੀਆਂ ਅਪਣਾਉਣਾ ਉਚਿਤ ਨਹੀਂ ਹੈ। ਸੋ ਹੈਲੀ ਨੇ ਐਕਸ ਤੇ ਪੋਸਟ ਕੀਤਾ ਹੈ ਤੇ ਲਿਖਿਆ ਹੈ ਕਿ ਭਾਰਤ ਨੂੰ ਰੂਸ ਤੋਂ ਤੇਲ ਨਹੀਂ ਖਰੀਦਣਾ ਚਾਹੀਦਾ ਹੈ, ਪਰ ਚੀਨ, ਜੋ ਸਾਡਾ ਵਿਰੋਧੀ ਹੈ ਅਤੇ ਰੂਸੀ ਈਰਾਨੀ ਤੇਲ ਦਾ ਸਭ ਤੋਂ ਵੱਡਾ ਖਰੀਦਦਾਰ ਹੈ, ਉਸ ਨੂੰ ਟੈਰਿਫ ਛੋਟ ਦਿੱਤੀ ਗਈ ਹੈ। ਚੀਨ ਨੂੰ ਛੋਟ ਨਾ ਦਿਓ ਅਤੇ ਭਾਰਤ ਵਰਗੇ ਸਹਿਯੋਗੀ ਨਾਲ ਸੰਬੰਧ ਨਾ ਵਿਗਾੜੋ। ਸੋ ਹੈਲੀ ਦਾ ਇਹ ਬਿਆਨ ਡੋਨਲਡ ਟਰੰਪ ਵੱਲੋਂ ਭਾਰਤ ਤੇ ਟੈਰਿਫ ਵਧਾਉਣ ਦੇ ਸੰਕੇਤ ਦੇਣ ਤੋਂ ਬਾਅਦ ਆਇਆ ਹੈ। ਸੋ ਸੀ ਐਨ ਬੀ ਸੀ ਨਾਲ ਗੱਲ ਕਰਦਿਆਂ ਟਰੰਪ ਨੇ ਕਿਹਾ ਕਿ ਭਾਰਤ ਤੇ ਅਮਰੀਕਾ ਦੁਆਰਾ ਲਗਾਏ ਗਏ ਸਭ ਤੋਂ ਵੱਧ ਟੈਰਿਫ ਨੇ ਅਤੇ ਉਹ ਹੁਣ ਪੱਚੀ ਫੀਸਦ ਤੇ ਮੌਜੂਦਾ ਟੈਰਿਫ ਵਧਾਉਣ ਤੇ ਵਿਚਾਰ ਕਰ ਰਿਹਾ ਹੈ। ਉਹਨਾਂ ਦਾ ਬਿਆਨ ਭਾਰਤ ਤੇ ਇੱਕ ਨਵੇਂ ਦਬਾਅ ਦਾ ਸੰਕੇਤ ਸੀ। ਸੋ ਕਿਉਂਕਿ ਟਰੰਪ ਨੇ ਦੋਸ਼ ਲਗਾਇਆ ਸੀ ਕਿ ਭਾਰਤ ਰੂਸ ਤੋਂ ਤੇਲ ਖਰੀਦ ਕੇ ਰੂਸ ਦੀ ਜੰਗੀ ਮਸ਼ੀਨ ਦੀ ਸਹਾਇਤਾ ਕਰ ਰਿਹਾ ਹੈ। ਸੋ ਅਮਰੀਕੀ ਦਬਾਅ ਦੇ ਵਿਚਕਾਰ ਰੂਸ ਨੇ ਖੁੱਲ੍ਹ ਕੇ ਭਾਰਤ ਦਾ ਸਮਰਥਨ ਕੀਤਾ ਹੈ। ਟਰੰਪ ਦੇ ਬਿਆਨ ਤੇ ਪ੍ਰਤੀਕਿਰਿਆ ਦਿੰਦੇ ਹੋਏ ਰੂਸੀ ਰਾਸ਼ਟਰਪਤੀ ਦੇ ਬੁਲਾਰੇ ਦਮਿਤਰੀ ਪੇਸਕੋਵ ਨੇ ਕਿਹਾ ਹੈ ਕਿ ਅਸੀਂ ਭਾਰਤ ਵਿਰੁੱਧ ਅਮਰੀਕੀ ਧਮਕੀਆਂ ਤੋਂ ਜਾਣੂ ਹਾਂ, ਪਰ ਰੂਸ ਅਜਿਹੇ ਬਿਆਨਾਂ ਨੂੰ ਜਾਇਜ਼ ਨਹੀਂ ਮੰਨਦਾ।
ਸੋ ਪੈਸਕੋਫ ਨੇ ਇਹ ਵੀ ਸਪਸ਼ਟ ਕੀਤਾ ਹੈ ਕਿ ਹਰ ਦੇਸ਼ ਨੂੰ ਆਪਣੇ ਵਪਾਰਕ ਭਾਈਵਾਲ ਅਤੇ ਆਰਥਿਕ ਸਹਿਯੋਗ ਤੇ ਫੈਸਲੇ ਲੈਣ ਦਾ ਅਧਿਕਾਰ ਹੈ। ਇਸ ਨਾਲ ਭਾਰਤ ਨੂੰ ਵਿਸ਼ਵ ਪੱਧਰ ਤੇ ਮਜ਼ਬੂਤ ਸਮਰਥਨ ਮਿਲਿਆ ਹੈ। ਸੋ ਇਹ ਭਾਰਤ ਲਈ ਬਹੁਤ ਹੀ ਚੁਣੌਤੀਪੂਰਨ ਸਮਾਂ ਹੈ, ਜਿੱਥੇ ਇੱਕ ਪਾਸੇ ਅਮਰੀਕਾ ਦੇ ਨਾਲ ਰਣਨੀਤਿਕ ਸੰਬੰਧ ਮਹੱਤਵਪੂਰਨ ਨੇ, ਉੱਥੇ ਹੀ ਦੂਸਰੇ ਪਾਸੇ ਰੂਸ ਤੋਂ ਊਰਜਾ ਖਰੀਦਣ ਦੀ ਸਾਡੀ ਸੁਤੰਤਰ ਨੀਤੀ ਦੀ ਪਾਲਣਾ ਕਰਨਾ ਵੀ ਜ਼ਰੂਰੀ ਹੈ।
ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਨਾ ਸਿਰਫ ਭਾਰਤ ਨੂੰ ਧਮਕੀ ਦੇ ਰਹੇ ਨੇ, ਸਗੋਂ ਉਹਨਾਂ ਨੇ ਅਮਰੀਕਾ ਦੇ ਇੱਕ ਹੋਰ ਸਹਿਯੋਗੀ ਬ੍ਰਾਜ਼ੀਲ ਨੂੰ ਵੀ ਪਰੇਸ਼ਾਨ ਕੀਤਾ। ਸੋ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੂਇਜ਼ ਇਨਾਸੀਓ ਲੂਲਾ ਦਾ ਸਿਲਵਾ ਨੇ ਇਸ ਤੇ ਸਖਤ ਰੁਖ ਅਪਣਾਇਆ। ਸੋ ਪੰਜ ਅਗਸਤ ਨੂੰ ਉਹਨਾਂ ਨੇ ਡੋਨਲਡ ਟਰੰਪ ਦੀ ਸਖਤ ਆਲੋਚਨਾ ਕੀਤੀ ਅਤੇ ਕਿਹਾ ਹੈ ਕਿ ਉਹ ਡੋਨਲਡ ਟਰੰਪ ਨੂੰ ਫੋਨ ਨਹੀਂ ਕਰਨਗੇ। ਉਹਨਾਂ ਕਿਹਾ ਹੈ ਕਿ ਉਹਨਾਂ ਦਾ ਡੋਨਲਡ ਟਰੰਪ ਨੂੰ ਫੋਨ ਕਰਨ ਦਾ ਕੋਈ ਇਰਾਦਾ ਨਹੀਂ ਹੈ। ਗੱਲਬਾਤ ਦੇ ਵਿੱਚ ਬ੍ਰਾਜ਼ੀਲ ਦੇ ਰਾਸ਼ਟਰਪਤੀ ਲੂਲਾ ਦਾ ਸਿਲਵਾ ਨੇ ਕਿਹਾ ਹੈ ਕਿ ਜਿਸ ਦਿਨ ਅਮਰੀਕੀ ਰਾਸ਼ਟਰਪਤੀ ਟਰੰਪ ਨੇ ਬ੍ਰਾਜ਼ੀਲ ਤੇ ਭਾਰੀ ਟੈਰਿਫ ਲਗਾਏ ਸਨ, ਉਹ ਦੋਵਾਂ ਦੇਸ਼ਾਂ ਦੇ ਦੁਵੱਲੇ ਸਬੰਧਾਂ ਦੇ ਇਤਿਹਾਸ ਵਿੱਚ ਸਭ ਤੋਂ ਅਫਸੋਸਜਨਕ ਪਲ ਸੀ। ਸੋ ਉਹਨਾਂ ਕਿਹਾ ਹੈ ਕਿ ਮੈਂ ਡੋਨਲਡ ਟਰੰਪ ਨੂੰ ਫੋਨ ਨਹੀਂ ਕਰਾਂਗਾ। ਟਰੰਪ ਨੂੰ ਫੋਨ ਕਰਨ ਦੀ ਬਜਾਏ ਮੈਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੂੰ ਫੋਨ ਕਰਾਂਗਾ।
ਬ੍ਰਾਜ਼ੀਲ ਦੇ ਰਾਸ਼ਟਰਪਤੀ ਲੂਲਾ ਨੇ ਇਹ ਵੀ ਕਿਹਾ ਕਿ ਮੈਂ ਪੁਤਿਨ ਨੂੰ ਫੋਨ ਨਹੀਂ ਕਰਾਂਗਾ ਕਿਉਂਕਿ ਉਹ ਯਾਤਰਾ ਨਹੀਂ ਕਰ ਸਕਦੇ, ਪਰ ਮੈਂ ਕਈ ਹੋਰ ਰਾਜਾਂ ਦੇ ਮੁਖੀਆਂ ਨਾਲ ਗੱਲ ਕਰਾਂਗਾ। ਤੁਹਾਨੂੰ ਦੱਸਣਾ ਚਾਹਾਂਗੇ ਕਿ ਬ੍ਰਾਜ਼ੀਲ ਵੀ ਬ੍ਰਿਕਸ ਸਮੂਹ ਦਾ ਮੈਂਬਰ ਦੇਸ਼ ਹੈ, ਜਿਸ ਦੇ ਵਿੱਚ ਭਾਰਤ ਤੋਂ ਇਲਾਵਾ ਚੀਨ, ਦੱਖਣੀ ਅਫਰੀਕਾ ਅਤੇ ਰੂਸ ਸ਼ਾਮਲ ਨੇ। ਹਾਲ ਹੀ ਦੇ ਸਮੇਂ ਦੇ ਵਿੱਚ ਬ੍ਰਿਕਸ ਦਾ ਵਿਸਥਾਰ ਹੋਇਆ ਅਤੇ ਕਈ ਦੇਸ਼ ਇਸ ਵਿੱਚ ਸ਼ਾਮਲ ਕੀਤੇ ਗਏ ਨੇ, ਜਿਸ ਬਾਰੇ ਡੋਨਲਡ ਟਰੰਪ ਨੇ ਕਈ ਵਾਰ ਤਿੱਖੇ ਬਿਆਨ ਦਿੱਤੇ ਨੇ। ਸੋ ਟਰੰਪ ਖਾਸ ਤੌਰ ਤੇ ਬ੍ਰਿਕਸ ਮੁਦਰਾ ਤੋਂ ਡਰਦੇ ਨੇ। ਦਰਅਸਲ ਇਸ ਨਿਰਾਸ਼ਾ ਦਾ ਕਾਰਨ ਬ੍ਰਾਜ਼ੀਲ ਤੋਂ ਆਯਾਤ ਕੀਤੇ ਗਏ ਸਮਾਨ ਤੇ ਚਾਲੀ ਫੀਸਦ ਟੈਰਿਫ ਲਗਾਉਣ ਦਾ ਅਮਰੀਕਾ ਦਾ ਫੈਸਲਾ ਹੈ, ਜਿਸ ਕਾਰਨ ਬ੍ਰਾਜ਼ੀਲ ਤੇ ਕੁੱਲ ਟੈਰਿਫ ਪੰਜਾਹ ਫੀਸਦ ਤੱਕ ਵੱਧ ਗਿਆ ਹੈ। ਇਸ ਕਦਮ ਦੇ ਨਾਲ ਵਾਸ਼ਿੰਗਟਨ ਅਤੇ ਬ੍ਰਾਜ਼ੀਲੀਆ ਦੇ ਸਬੰਧਾਂ ਵਿੱਚ ਬਹੁਤ ਹੀ ਤਣਾਅ ਪੈਦਾ ਹੋ ਗਿਆ ਹੈ। ਭਾਰੀ ਟੈਰਿਫ ਦੇ ਜਵਾਬ ਦੇ ਵਿੱਚ ਲੂਲਾ ਨੇ ਬ੍ਰਾਜ਼ੀਲ ਦੇ ਵਪਾਰ ਹਿੱਤਾਂ ਦੀ ਰੱਖਿਆ ਲਈ ਵਿਸ਼ਵ ਵਪਾਰ ਸੰਗਠਨ ਸਮੇਤ ਸਾਰੇ ਹੀ ਉਪਲਬਧ ਵਿਕਲਪਾਂ ਦਾ ਫਾਇਦਾ ਉਠਾਉਣ ਦੀ ਸਹੁੰ ਖਾਧੀ ਹੈ। ਸੋ ਡੋਨਲਡ ਟਰੰਪ ਨੇ ਸਾਬਕਾ ਰਾਸ਼ਟਰਪਤੀ ਜੇਰ ਬੋਲਸੋਨਾਰੋ ਦੇ ਕੇਸ ਦੀ ਸੁਣਵਾਈ ਕਰ ਰਹੇ ਬ੍ਰਾਜ਼ੀਲੀਅਨ ਜੱਜ ਤੇ ਵੀ ਪਾਬੰਦੀ ਲਗਾ ਦਿੱਤੀ ਹੈ। ਸੋ ਡੋਨਲਡ ਟਰੰਪ ਵਾਂਗ ਬੋਲਸੋਨਾਰੋ ਤੇ ਵੀ ਬ੍ਰਾਜ਼ੀਲ ਦੇ ਵਿੱਚ ਚੋਣ ਨਤੀਜਿਆਂ ਨੂੰ ਰੱਦ ਕਰਨ ਅਤੇ ਆਪਣੇ ਸਮਰਥਕਾਂ ਦੇ ਰਾਹੀਂ ਸੰਸਦ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਦਾ ਦੋਸ਼ ਹੈ। ਸੋ ਅਦਾਲਤ ਨੇ ਬੋਲਸੋਨਾਰੋ ਨੂੰ ਤੁਰੰਤ ਆਤਮ ਸਮਰਪਣ ਕਰਨ ਲਈ ਕਿਹਾ ਹੈ, ਜਿਸ ਨਾਲ ਡੋਨਲਡ ਟਰੰਪ ਨਾਰਾਜ਼ ਨੇ। ਸੋ ਬੋਲਸੋਨਾਰੋ ਅਤੇ ਟਰੰਪ ਦੇ ਬਹੁਤ ਚੰਗੇ ਸਬੰਧ ਨੇ। ਇਸ ਗੁੱਸੇ ਕਾਰਨ ਟਰੰਪ ਨੇ ਬ੍ਰਾਜ਼ੀਲ ਤੇ ਵੱਡਾ ਟੈਰਿਫ ਲਗਾਇਆ ਹੈ।
ਤੇ ਕਿ ਭਾਰਤ ਵਿੱਚ ਸਮੁੰਦਰੀ ਕਾਨੂੰਨ ਦੇ ਵਿੱਚ ਇੱਕ ਵੱਡਾ ਬਦਲਾਅ ਆਇਆ ਹੈ। ਸੋ ਮਰਚੈਂਟ ਸ਼ਿਪਿੰਗ ਬਿੱਲ ਦੋ ਹਜ਼ਾਰ ਚੌਵੀ ਬੁੱਧਵਾਰ ਨੂੰ ਲੋਕ ਸਭਾ ਵਿੱਚ ਪਾਸ ਹੋ ਗਿਆ ਹੈ, ਜਿਸ ਨਾਲ ਲਗਭਗ ਜਿਹੜੀ ਸਤਾਹਠ ਸਾਲ ਪੁਰਾਣਾ ਕਾਨੂੰਨ ਇਤਿਹਾਸ ਬਣ ਗਿਆ। ਸੋ ਇਸ ਬਿੱਲ ਦੇ ਰਾਹੀਂ ਸਰਕਾਰ ਨੇ ਸਪਸ਼ਟ ਕਰ ਦਿੱਤਾ ਹੈ ਕਿ ਭਾਰਤ ਨੂੰ ਹੁਣ ਸਮੁੰਦਰ ਵਿੱਚ ਇੱਕ ਮਜ਼ਬੂਤ ਅਤੇ ਆਧੁਨਿਕ ਸਮੁੰਦਰੀ ਸ਼ਕਤੀ ਵਜੋਂ ਗਿਣਿਆ ਜਾਏਗਾ।
ਬੁੱਧਵਾਰ ਨੂੰ ਲੋਕ ਸਭਾ ਨੇ ਮਰਚੈਂਟ ਸ਼ਿਪਿੰਗ ਬਿੱਲ ਪਾਸ ਕਰ ਦਿੱਤੇ। ਹੰਗਾਮੇ ਦੇ ਵਿਚਕਾਰ ਬੰਦਰਗਾਹਾਂ, ਸ਼ਿਪਿੰਗ ਅਤੇ ਜਲ ਮਾਰਗ ਮੰਤਰੀ ਸਰਬਾਨੰਦ ਸੋਨੋਵਾਲ ਨੇ ਲੋਕ ਸਭਾ ਦੇ ਵਿੱਚ ਮਰਚੈਂਟ ਸ਼ਿਪਿੰਗ ਬਿੱਲ ਪੇਸ਼ ਕੀਤਾ। ਇਸ ਬਿੱਲ ਤੇ ਚਰਚਾ ਸ਼ੁਰੂ ਨਹੀਂ ਹੋ ਸਕੀ ਅਤੇ ਇਸ ਨੂੰ ਪੇਸ਼ ਕੀਤੇ ਜਾਣ ਦੇ ਵੀਹ ਮਿੰਟਾਂ ਦੇ ਅੰਦਰ ਹੀ ਪਾਸ ਕਰ ਦਿੱਤਾ ਗਿਆ। ਸੋ ਪੈਨਲ ਦੇ ਡਿਪਟੀ ਚੇਅਰਮੈਨ ਸੰਧਿਆ ਰਾਏ ਨੇ ਕੁਰਸੀ ਤੋਂ ਆਵਾਜ਼ੀ ਵੋਟ ਦੁਆਰਾ VOTING ਕਰਵਾਈ। ਇਸ ਦੇ ਨਾਲ ਹੀ ਰਾਜ ਸਭਾ ਦੇ ਵਿੱਚ ਇੱਕ ਬਿੱਲ ਵੀ ਬਿਨਾਂ ਚਰਚਾ ਦੇ ਪਾਸ ਕਰ ਦਿੱਤਾ ਗਿਆ।
That the Merchant Shipping Bill twenty twenty-four to consolidate and amend the law relating to merchant shipping to ensure compliance with India's obligation under the maritime treaties and international instrument to which India is a party, and also to ensure the development of Indian shipping and efficient maintenance of Indian mercantile marine in a manner best suited to serve the national interest and for matters connected therewith or incidental thereto be taken into consideration.
यथा संशोधित को पारित किया जाए। जो सदस्य इसके पक्ष में वो हाँ कहें, जो सदस्य इसके विरोध में है वो ना कहें।
Ah.
मेरे विचार में निर्णय हाँ वालों के पक्ष में हुआ, हाँ वालों के पक्ष में हुआ। प्रस्ताव स्वीकृत हुआ, विधेयक यथा संशोधित पारित हुआ।
ਦੱਸ ਦਈਏ ਕਿ ਬੰਦਰਗਾਹਾਂ, ਜਹਾਜ਼ਰਾਨੀ ਅਤੇ ਜਲ ਮਾਰਗ ਰਾਜ ਮੰਤਰੀ ਸ਼ਾਂਤਨੂ ਠਾਕੁਰ ਨੇ ਵਿਰੋਧੀ ਧਿਰ ਵੱਲੋਂ ਐਸਆਈਆਰ ਤੇ ਚਰਚਾ ਦੀ ਮੰਗ ਕਰਨ ਵਾਲੇ ਹੰਗਾਮੇ ਦੌਰਾਨ ਸਮੁੰਦਰੀ ਮਾਲ ਦੀ ਢੋਆ ਢੁਆਈ ਬਿੱਲ ਪੇਸ਼ ਕੀਤਾ। ਸੋ ਇਹ ਬਿੱਲ ਵੀ ਬਿਨਾਂ ਚਰਚਾ ਦੇ ਪਾਸ ਹੋ ਗਿਆ। ਭੁਵਨੇਸ਼ਵਰ ਕਲਿਤਾ ਨੇ ਕੁਰਸੀ ਤੋਂ ਆਵਾਜ਼ੀ ਵੋਟ ਕੀਤੀ, ਜਿਸ ਦੇ ਵਿੱਚ ਇਹ ਬਿੱਲ ਪਾਸ ਹੋ ਗਿਆ। ਸੋ ਸੰਸਦ ਦੇ ਮੌਜੂਦਾ ਮੌਨਸੂਨ ਸੈਸ਼ਨ ਵਿੱਚ ਰਾਜ ਸਭਾ ਵੱਲੋਂ ਪਾਸ ਕੀਤਾ ਗਿਆ ਇਹ ਦੂਸਰਾ ਬਿੱਲ ਹੈ। ਇਸ ਤੋਂ ਪਹਿਲਾਂ ਹੀ ਰਾਜ ਸਭਾ ਵੱਲੋਂ ਲੈਂਡਿੰਗ ਬਿੱਲ ਪਾਸ ਕੀਤਾ ਗਿਆ ਸੀ। ਇਹ ਬਿੱਲ ਮੌਨਸੂਨ ਸੈਸ਼ਨ ਦੇ ਪਹਿਲੇ ਦਿਨ ਹੀ ਪਾਸ ਹੋ ਗਿਆ ਸੀ।
ਚਾਈਬਾਸਾ ਅਦਾਲਤ ਨੇ ਮਾਨਹਾਨੀ ਮਾਮਲੇ ਵਿੱਚ ਰਾਹੁਲ ਗਾਂਧੀ ਨੂੰ ਜ਼ਮਾਨਤ ਦੇ ਦਿੱਤੀ ਹੈ। ਰਾਹੁਲ ਗਾਂਧੀ ਚਾਈਬਾਸਾ ਦੀ ਐਮਪੀ ਐਮਐਲਏ ਅਦਾਲਤ ਵਿੱਚ ਪੇਸ਼ ਹੋਏ ਸਨ। ਸੋ ਇਸ ਤੋਂ ਬਾਅਦ ਚਾਈਬਾਸਾ ਪਰਿਸਰ ਦੇ ਵਿੱਚ ਲਗਭਗ ਪੰਤਾਲੀ ਮਿੰਟ ਇੰਤਜ਼ਾਰ ਕਰਨ ਤੋਂ ਬਾਅਦ ਉਹ ਉੱਥੇ ਚਾਈਬਾਸਾ ਸਿਵਲ ਕੋਰਟ ਪਹੁੰਚੇ। ਇਸ ਦੌਰਾਨ ਉਹਨਾਂ ਨੇ ਐਮਪੀ ਐਮਐਲਏ ਅਦਾਲਤ ਵਿੱਚ ਜੱਜ ਸੁਪ੍ਰਿਆ ਰਾਣੀ ਟੀਗਾ ਦੇ ਸਾਹਮਣੇ ਆਪਣੀ ਹਾਜ਼ਰੀ ਦਰਜ ਕਰਵਾਈ।
ਇਸ ਦੇ ਨਾਲ ਹੀ ਰਾਹੁਲ ਗਾਂਧੀ ਦੇ ਵਕੀਲ ਪ੍ਰਣਵ ਦਰੀਪਾ ਨੇ ਦੱਸਿਆ ਕਿ ਰਾਹੁਲ ਗਾਂਧੀ ਵਿਰੁੱਧ ਦੋ ਹਜ਼ਾਰ ਅਠਾਰਾਂ ਦੇ ਵਿੱਚ ਮਾਨਹਾਨੀ ਦਾ ਕੇਸ ਦਾਇਰ ਕੀਤਾ ਗਿਆ ਸੀ। ਹਾਈ ਕੋਰਟ ਨੇ ਨਿਰਦੇਸ਼ ਦਿੱਤਾ ਸੀ ਕਿ ਰਾਹੁਲ ਗਾਂਧੀ ਛੇ ਅਗਸਤ ਨੂੰ ਚਾਈਬਾਸਾ ਅਦਾਲਤ ਵਿੱਚ ਪੇਸ਼ ਹੋਣਗੇ ਅਤੇ ਜ਼ਮਾਨਤ ਲੈਣਗੇ। ਇਸ ਤੋਂ ਬਾਅਦ ਰਾਹੁਲ ਗਾਂਧੀ ਅੱਜ ਪੇਸ਼ ਹੋਏ। ਜ਼ਮਾਨਤ ਪਟੀਸ਼ਨ ਦਾਇਰ ਕੀਤੀ ਗਈ ਸੀ, ਜਿਸ ਤੋਂ ਬਾਅਦ ਅਦਾਲਤ ਨੇ ਸ਼ਰਤੀ ਜ਼ਮਾਨਤ ਦੇ ਦਿੱਤੀ ਹੈ।
What happened in the court?
Today, uh, court has been granted bail the Rahul Kumar, Rahul Gandhi, and uh, now he is appearing uh, today court again. And uh, today, after uh, court pass uh, uh, directions to appear today before the court, and as such, the Rahul Gandhi came before this court, and court has been granted bail.
In Hindi, because in Hindi, Rahul Gandhi को क्या राहत मिली, क्या हुआ?
राहत मिली उनको कि ये एक अंडरटेकिंग दिए थे कोर्ट में, हाई कोर्ट में। अंडरटेकिंग के आधार पे मैंने आ, हम लोग ने राहुल गांधी जी को अपियर कराया और वो आज बेल ग्रांट हुआ है कोर्ट के द्वारा। और बस यही है, आज एक्विजिशन भी एक्विन हो गई है उनका, मतलब जो चार्ज बोलिए या तो एक्विजिशन बोलिए, सब्सटेंस भी हो चुके हैं। अगला डेट से जो होगी हम लोग की कार्रवाई।
मतलब कि जमानत मिल गई, अब तारीख दर तारीख सुनवाई चलेगी।
तारीख दर तारीख देखा जाए, अभी गवाही पे है। अभी नेक्स्ट स्टेप हम लोग क्या होगा, आप लोग हम लोग हाईकमांड ही बता सकते हैं कि आगे क्या।
किसकी गवाही पर, मतलब कंप्लेनेंट या राहुल गांधी?
अभी अभी कम कम कंप्लेंट की गवाही पर।
पहले कंप्लेनेंट।
जी, कंप्लेंट की गवाही पे होगी।
ਤੁਹਾਨੂੰ ਦੱਸ ਦਈਏ ਕਿ ਕਾਂਗਰਸੀ ਆਗੂ ਰਾਹੁਲ ਗਾਂਧੀ ਨੂੰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵਿਰੁੱਧ ਕਥਿਤ ਤੌਰ ਤੇ ਟਿੱਪਣੀਆਂ ਕਰਨ ਦੇ ਮਾਮਲੇ ਵਿੱਚ ਛੇ ਅਗਸਤ ਨੂੰ ਚਾਈਬਾਸਾ ਦੀ ਐਮਪੀ ਐਮਐਲਏ ਅਦਾਲਤ ਵਿੱਚ ਨਿੱਜੀ ਤੌਰ ਤੇ ਪੇਸ਼ ਹੋਣਾ ਪਿਆ ਸੀ। ਰਾਹੁਲ ਗਾਂਧੀ ਨੇ ਦੋ ਜੂਨ ਨੂੰ ਵਿਸ਼ੇਸ਼ ਅਦਾਲਤ ਦੇ ਹੁਕਮ ਨੂੰ ਚੁਣੌਤੀ ਦਿੰਦੇ ਹੋਏ ਹਾਈ ਕੋਰਟ ਦਾ ਰੁਖ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੂੰ ਛੱਬੀ ਜੂਨ ਨੂੰ ਪੇਸ਼ ਹੋਣ ਦਾ ਨਿਰਦੇਸ਼ ਦਿੱਤਾ ਗਿਆ ਸੀ। ਰਾਹੁਲ ਗਾਂਧੀ ਦੇ ਵਕੀਲ ਨੇ ਹਾਈ ਕੋਰਟ ਨੂੰ ਸੂਚਿਤ ਕੀਤਾ ਸੀ ਕਿ ਉਹਨਾਂ ਦਾ ਮੁਵੱਕਿਲ ਉਸ ਦਿਨ ਪੇਸ਼ ਨਹੀਂ ਹੋ ਸਕੇਗਾ ਅਤੇ ਇਸ ਦੀ ਬਜਾਏ ਹਾਈ ਕੋਰਟ ਨੂੰ ਬੇਨਤੀ ਕੀਤੀ ਗਈ ਸੀ ਕਿ ਰਾਹੁਲ ਗਾਂਧੀ ਨੂੰ ਚਾਈਬਾਸਾ ਅਦਾਲਤ ਵਿੱਚ ਪੇਸ਼ ਹੋਣ ਦੇ ਲਈ ਛੇ ਅਗਸਤ ਤੋਂ ਬਾਅਦ ਦੀ ਤਾਰੀਖ ਦਿੱਤੀ ਜਾਏ। ਸੋ ਹਾਈ ਕੋਰਟ ਨੇ ਉਹਨਾਂ ਦੀ ਬੇਨਤੀ ਸਵੀਕਾਰ ਕਰ ਲਈ। ਦਰਅਸਲ ਚਾਈਬਾਸਾ ਦੇ ਭਾਜਪਾ ਆਗੂ ਪ੍ਰਤਾਪ ਕੁਮਾਰ ਕਟਿਆਰ ਨੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਚਾਈਬਾਸਾ ਵਿੱਚ ਆਯੋਜਿਤ ਇੱਕ ਰੈਲੀ ਵਿੱਚ ਭਾਜਪਾ ਆਗੂਆਂ ਵਿਰੁੱਧ ਕਥਿਤ ਤੌਰ ਤੇ ਅਪਮਾਨਜਨਕ ਬਿਆਨ ਦੇਣ ਦੇ ਲਈ ਕਾਂਗਰਸੀ ਸੰਸਦ ਮੈਂਬਰ ਰਾਹੁਲ ਗਾਂਧੀ ਵਿਰੁੱਧ ਮਾਣਹਾਨੀ ਦਾ ਕੇਸ ਦਾਇਰ ਕੀਤਾ ਸੀ। ਸੋ ਸੰਸਦ ਮੈਂਬਰ ਨੇ ਆਪਣੀ ਪਟੀਸ਼ਨ ਦੇ ਵਿੱਚ ਪਹਿਲਾਂ ਹੀ ਜ਼ਿਕਰ ਕੀਤਾ ਸੀ ਕਿ ਉਹ ਮਾਮਲੇ ਦੇ ਇਸ ਪੜਾਅ ਤੇ ਚਾਈਬਾਸਾ ਅਦਾਲਤ ਵਿੱਚ ਪੇਸ਼ੀ ਤੋਂ ਛੋਟ ਦੇ ਲਈ ਪਟੀਸ਼ਨ ਦਾਇਰ ਕਰ ਚੁੱਕੇ ਨੇ। ਰਾਹੁਲ ਗਾਂਧੀ ਦੀ ਪਟੀਸ਼ਨ ਵਿੱਚ ਕਿਹਾ ਗਿਆ ਸੀ ਕਿ ਪੇਸ਼ੀ ਤੋਂ ਛੋਟ ਲਈ ਪਟੀਸ਼ਨ ਹਾਈ ਕੋਰਟ ਦੇ ਵਿੱਚ ਵਿਚਾਰ ਅਧੀਨ ਹੈ। ਇਸ ਦੌਰਾਨ ਰਾਹੁਲ ਗਾਂਧੀ ਨਾਲ ਸੁਬੋਧ ਕਾਂਤ ਸਹਾਏ, ਬੰਨਾ ਗੁਪਤਾ ਆਦਿ ਮੌਜੂਦ ਸਨ।
ਗਾਜ਼ਾ ਦੇ ਵਿੱਚ ਮੰਗਲਵਾਰ ਨੂੰ ਇਜ਼ਰਾਈਲੀ ਹਮਲਿਆਂ ਵਿੱਚ ਘੱਟੋ-ਘੱਟ ਤਿਰਾਸੀ ਫਲਸਤੀਨੀ ਮਾਰੇ ਗਏ ਨੇ। ਗਾਜ਼ਾ ਸਿਵਲ ਡਿਫੈਂਸ ਦੇ ਬੁਲਾਰੇ ਮਹਿਮੂਦ ਬਸਲ ਨੇ ਇੱਕ ਨਿਊਜ਼ ਏਜੰਸੀ ਨੂੰ ਦੱਸਿਆ ਹੈ ਕਿ ਮ੍ਰਿਤਕਾਂ ਵਿੱਚ ਉੱਤਰੀ ਮੱਧ ਅਤੇ ਦੱਖਣੀ ਗਾਜ਼ਾ ਵਿੱਚ ਮਦਦ ਦੀ ਉਡੀਕ ਕਰ ਰਹੇ ਅਠਵੰਜਾ ਲੋਕ ਸ਼ਾਮਲ ਨੇ। ਉਹਨਾਂ ਕਿਹਾ ਹੈ ਕਿ ਇਜ਼ਰਾਈਲੀ ਹਮਲਿਆਂ ਵਿੱਚ ਬਹੁਤ ਸਾਰੇ ਲੋਕ ਜ਼ਖਮੀ ਵੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਲਈ ਗਾਜ਼ਾ ਦੇ ਹਸਪਤਾਲਾਂ ਵਿੱਚ ਦਾਖਲ ਕਰਵਾਇਆ ਗਿਆ ਹੈ। ਇਨ੍ਹਾਂ ਘਟਨਾਵਾਂ ਤੇ ਇਜ਼ਰਾਈਲੀ ਫੌਜ ਵੱਲੋਂ ਤੁਰੰਤ ਕੋਈ ਟਿੱਪਣੀ ਨਹੀਂ ਕੀਤੀ ਗਈ।
ਇਜ਼ਰਾਈਲੀ ਫੌਜ ਨੇ ਕਿਹਾ ਹੈ ਕਿ ਉਸ ਦੇ ਸੈਨਿਕਾਂ ਨੇ ਐਤਵਾਰ ਨੂੰ ਉੱਤਰੀ ਗਾਜ਼ਾ ਵਿੱਚ ਹਜ਼ਾਰਾਂ ਲੋਕਾਂ ਦੀ ਭੀੜ ਤੇ ਚੇਤਾਵਨੀ ਵਾਲੀਆਂ ਗੋਲੀਆਂ ਚਲਾਈਆਂ।
ਤਾਂ ਜੋ ਤੁਰੰਤ ਹੀ ਖਤਰਾ ਦੂਰ ਕੀਤਾ ਜਾ ਸਕੇ। ਫੌਜ ਨੇ ਅੱਗੇ ਕਿਹਾ ਕਿ ਮਾਰੇ ਗਏ ਲੋਕਾਂ ਦੀ ਗਿਣਤੀ ਨੂੰ ਵਧਾ ਚੜ੍ਹਾ ਕੇ ਦੱਸਿਆ ਗਿਆ ਹੈ ਅਤੇ ਅਸੀਂ ਜਾਣਬੁੱਝ ਕੇ ਮਨੁੱਖੀ ਸਹਾਇਤਾ ਟਰੱਕਾਂ ਨੂੰ ਨਿਸ਼ਾਨਾ ਨਹੀਂ ਬਣਾ ਰਹੇ ਹਾਂ। ਸੰਯੁਕਤ ਰਾਸ਼ਟਰ ਵਿਸ਼ਵ ਖੁਰਾਕ ਪ੍ਰੋਗਰਾਮ ਨੇ ਕਿਹਾ ਕਿ ਗਾਜ਼ਾ ਵਿੱਚ ਦਾਖਲ ਹੋਣ ਤੋਂ ਥੋੜ੍ਹੀ ਦੇਰ ਬਾਅਦ ਭੋਜਨ ਸਹਾਇਤਾ ਲੈ ਕੇ ਜਾ ਰਹੇ ਪੱਚੀ ਡਬਲਿਊ ਐਫ ਪੀ ਟਰੱਕਾਂ ਦੇ ਕਾਫਲੇ ਦਾ ਸਾਹਮਣਾ ਭੁੱਖੇ ਨਾਗਰਿਕਾਂ ਦੀ ਇੱਕ ਵੱਡੀ ਭੀੜ ਨਾਲ ਹੋਇਆ, ਜਿਨ੍ਹਾਂ ਤੇ ਗੋਲੀਬਾਰੀ ਕੀਤੀ ਗਈ। ਸੋ ਰਾਇਟਰਸ ਦੀ ਰਿਪੋਰਟ ਅਨੁਸਾਰ ਹਮਾਸ ਦੇ ਇੱਕ ਅਧਿਕਾਰੀ ਨੇ ਕਿਹਾ ਹੈ ਕਿ ਅਸੀਂ ਵਧਦੀਆਂ ਮੌਤਾਂ ਤੇ ਭੁੱਖਮਰੀ ਦੇ ਸੰਕਟ ਤੋਂ ਨਾਰਾਜ਼ ਹਾਂ ਅਤੇ ਇਸ ਦਾ ਕਤਰ ਵਿੱਚ ਚੱਲ ਰਹੀ ਜੰਗਬੰਦੀ ਗੱਲਬਾਤ ਤੇ ਬੁਰਾ ਪ੍ਰਭਾਵ ਪੈ ਸਕਦਾ ਹੈ। ਸੋ ਸਿਹਤ ਅਧਿਕਾਰੀਆਂ ਨੇ ਕਿਹਾ ਹੈ ਕਿ ਐਤਵਾਰ ਨੂੰ ਪੂਰੇ ਖੇਤਰ ਵਿੱਚ ਇਜ਼ਰਾਈਲੀ ਗੋਲੀਬਾਰੀ ਅਤੇ ਹਵਾਈ ਹਮਲਿਆਂ ਦੇ ਵਿੱਚ ਕੁੱਲ ਨੱਬੇ ਲੋਕ ਮਾਰੇ ਗਏ ਸਨ। ਸੋ ਇਜ਼ਰਾਈਲੀ ਫੌਜ ਦੇ ਵੱਲੋਂ ਮੱਧ ਗਾਜ਼ਾ ਦੇ ਦੀਰ ਅਲ ਬਲਾ ਵਿੱਚ ਲੋਕਾਂ ਨੂੰ ਖਾਲੀ ਕਰਨ ਲਈ ਕਹਿਣ ਵਾਲੇ ਪਰਚੇ ਸੁੱਟਣ ਤੋਂ ਬਾਅਦ ਵਸਨੀਕਾਂ ਨੇ ਕਿਹਾ ਕਿ ਇਜ਼ਰਾਈਲੀ ਜਹਾਜ਼ਾਂ ਨੇ ਇਲਾਕੇ ਦੇ ਤਿੰਨ ਘਰਾਂ ਤੇ ਹਮਲਾ ਕੀਤਾ ਹੈ। ਦਰਜਨਾਂ ਪਰਿਵਾਰ ਆਪਣੇ ਕੁਝ ਸਮਾਨ ਲੈ ਕੇ ਆਪਣੇ ਘਰ ਛੱਡਣ ਲੱਗ ਪਏ। ਸੋ ਲੱਖਾਂ ਨਾਗਰਿਕਾਂ ਨੇ ਦੀਰ ਅਲ ਬਲਾ ਖੇਤਰ ਵਿੱਚ ਸ਼ਰਨ ਲਈ ਹੈ। ਇਜ਼ਰਾਈਲੀ ਫੌਜ ਨੇ ਅੱਗੇ ਇਹ ਵੀ ਕਿਹਾ ਕਿ ਉਹ ਮੌਜੂਦਾ ਸੰਘਰਸ਼ ਦੌਰਾਨ ਖਾਲੀ ਕਰਵਾਉਣ ਦੇ ਆਦੇਸ਼ ਦਿੱਤੇ ਗਏ ਜ਼ਿਲ੍ਹਿਆਂ ਵਿੱਚ ਦਾਖਲ ਨਹੀਂ ਹੋਏ ਨੇ ਅਤੇ ਉਹ ਖੇਤਰ ਦੇ ਵਿੱਚ ਦੁਸ਼ਮਣ ਦੀਆਂ ਸਮਰੱਥਾਵਾਂ ਅਤੇ ਅੱਤਵਾਦੀ ਬੁਨਿਆਦੀ ਢਾਂਚੇ ਨੂੰ ਨਸ਼ਟ ਕਰਨ ਦੇ ਲਈ ਪੂਰੀ ਤਾਕਤ ਨਾਲ ਕੰਮ ਕਰਨਾ ਜਾਰੀ ਰੱਖਦਾ ਹੈ। ਸੋ ਇਜ਼ਰਾਈਲੀ ਸੂਤਰਾਂ ਦਾ ਕਹਿਣਾ ਹੈ ਕਿ ਫੌਜ ਅਜੇ ਤੱਕ ਬਾਹਰ ਨਹੀਂ ਗਈ ਹੈ, ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿ ਹਮਾਸ ਉੱਥੇ ਬੰਧਕ ਬਣਾ ਰਿਹਾ ਹੈ। ਇਹ ਵੀ ਮੰਨਿਆ ਜਾਂਦਾ ਹੈ ਕਿ ਗਾਜ਼ਾ ਵਿੱਚ ਬਾਕੀ ਪੰਜਾਹ ਬੰਧਕਾਂ ਵਿੱਚੋਂ ਲਗਭਗ ਵੀਹ ਅਜੇ ਵੀ ਜਿੰਦਾ ਨੇ। ਸੋ ਇਸ ਇੱਕੀ ਮਹੀਨਿਆਂ ਤੋਂ ਵੱਧ ਤੋਂ ਚੱਲੀ ਆ ਰਹੀ ਜੰਗ ਨੇ ਗਾਜ਼ਾ ਦੇ ਬਹੁਤ ਸਾਰੇ ਹਿੱਸੇ ਨੂੰ ਉਜਾੜ ਵਿੱਚ ਬਦਲ ਦਿੱਤਾ ਹੈ। ਸੋ ਅਤੇ ਅਕਾਲ ਦੇ ਹੋਰ ਵੀ ਭਿਆਨਕ ਹੋਣ ਦੀ ਸੰਭਾਵਨਾ ਹੈ। ਫਲਸਤੀਨੀ ਸਿਹਤ ਅਧਿਕਾਰੀਆਂ ਨੇ ਕਿਹਾ ਹੈ ਕਿ ਸੈਂਕੜੇ ਹੀ ਲੋਕ ਜਲਦੀ ਹੀ ਮਰ ਸਕਦੇ ਨੇ, ਕਿਉਂਕਿ ਹਸਪਤਾਲ ਭੋਜਨ ਦੀ ਘਾਟ ਅਤੇ ਸਹਾਇਤਾ ਸਪਲਾਈ ਦੀ ਘਾਟ ਕਾਰਨ ਚੱਕਰ ਆਉਣ ਅਤੇ ਥਕਾਵਟ ਤੋਂ ਪੀੜਤ ਮਰੀਜ਼ਾਂ ਨਾਲ ਭਰੇ ਹੋਏ ਨੇ। ਸੋ ਸੰਯੁਕਤ ਰਾਸ਼ਟਰ ਨੇ ਐਤਵਾਰ ਨੂੰ ਵੀ ਇਹ ਕਿਹਾ ਕਿ ਨਾਗਰਿਕ ਭੁੱਖੇ ਨਾਲ ਮਰ ਰਹੇ ਨੇ ਅਤੇ ਉਹਨਾਂ ਨੂੰ ਤੁਰੰਤ ਹੀ ਸਹਾਇਤਾ ਦੀ ਲੋੜ ਹੈ। ਸੋ ਰੌਨ ਹਮਾਸ ਦੇ ਹਥਿਆਰਬੰਦ ਵਿੰਗ ਅਲ ਕਸਮ ਬ੍ਰਿਗੇਡ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਉਸਨੇ ਅਲ ਕੁਦਮ ਬ੍ਰਿਗੇਡ ਅਤੇ ਨਾਸਰ ਬ੍ਰਿਗੇਡ ਦੇ ਨਾਲ ਮਿਲ ਕੇ ਗਾਜ਼ਾ ਪੱਟੀ ਦੇ ਦੱਖਣ ਵਿੱਚ ਖਾਨ ਯੂਨਿਸ ਦੇ ਉੱਤਰ ਵਿੱਚ ਇਜ਼ਰਾਈਲੀ ਸੈਨਿਕਾਂ ਤੇ ਵਾਹਨਾਂ ਤੇ ਮੋਰਟਰ ਗੋਲੇ ਦਾਗੇ ਨੇ। ਸੋ ਗਾਜ਼ਾ ਸਥਿਤ ਸਿਹਤ ਅਧਿਕਾਰੀਆਂ ਨੇ ਮੰਗਲਵਾਰ ਨੂੰ ਕਿਹਾ ਕਿ ਅਠਾਰਾਂ ਮਾਰਚ ਨੂੰ ਗਾਜ਼ਾ ਵਿੱਚ ਇਜ਼ਰਾਈਲ ਵੱਲੋਂ ਮੁੜ ਤੇਜ਼ ਹਮਲੇ ਸ਼ੁਰੂ ਕਰਨ ਤੋਂ ਬਾਅਦ ਘੱਟੋ-ਘੱਟ ਨੌ ਹਜ਼ਾਰ ਪੰਜ ਸੌ ਉੱਨੀ ਫਲਸਤੀਨੀ ਮਾਰੇ ਗਏ ਅਤੇ ਅਠੱਤੀ ਹਜ਼ਾਰ ਛੇ ਸੌ ਤੀਹ ਹੋਰ ਜ਼ਖਮੀ ਹੋਏ ਨੇ। ਇਸ ਦੇ ਨਾਲ ਅਕਤੂਬਰ ਦੋ ਹਜ਼ਾਰ ਤੇਈ ਤੋਂ ਗਾਜ਼ਾ ਵਿੱਚ ਇਜ਼ਰਾਈਲ ਦੀ ਮੁਹਿੰਮ ਦੇ ਵਿੱਚ ਮਾਰੇ ਗਏ ਅਤੇ ਜ਼ਖਮੀ ਹੋਏ ਫਲਸਤੀਨੀਆਂ ਦੀ ਕੁੱਲ ਗਿਣਤੀ ਇਕਾਹਠ ਹਜ਼ਾਰ ਵੀਹ ਹੋ ਗਈ ਹੈ ਅਤੇ ਇੱਕ ਲੱਖ ਪੰਜਾਹ ਹਜ਼ਾਰ ਛੇ ਸੌ ਇਕਹੱਤਰ ਜ਼ਖਮੀ ਹੋਏ ਨੇ। ਸੋ ਪਿਛਲੇ ਚੌਵੀ ਘੰਟਿਆਂ ਵਿੱਚ ਭੁੱਖਮਰੀ ਅਤੇ ਕੁਪੋਸ਼ਣ ਦੇ ਕਾਰਨ ਅੱਠ ਨਵੀਆਂ ਮੌਤਾਂ ਦਰਜ ਕੀਤੀਆਂ ਗਈਆਂ।
ਜਿਸ ਕਾਰਨ ਅਕਤੂਬਰ ਦੋ ਹਜ਼ਾਰ ਤੇਈ ਤੋਂ ਬਾਅਦ ਅਜਿਹੀਆਂ ਮੌਤਾਂ ਦੀ ਕੁੱਲ ਗਿਣਤੀ ਇੱਕ ਸੌ ਅਠਾਸੀ ਹੋ ਗਈ ਹੈ, ਜਿਨ੍ਹਾਂ ਵਿੱਚ ਚੁਰਾਨਵੇਂ ਬੱਚੇ ਸ਼ਾਮਲ ਨੇ।
ਅਮਰੀਕਾ ਨੇ ਕੈਲੀਫੋਰਨੀਆ ਰਾਜ ਦੇ ਵਿੱਚ ਭਿਆਨਕ ਜੰਗਲੀ ਅੱਗ ਫੈਲ ਗਈ ਹੈ। ਸੋ ਇਸ ਦੇ ਨਾਲ ਹੀ ਪਿਛਲੇ ਸ਼ੁੱਕਰਵਾਰ ਨੂੰ ਸ਼ੁਰੂ ਹੋਈ ਇਹ ਅੱਗ ਤੇਜ਼ੀ ਨਾਲ ਫੈਲ ਰਹੀ ਹੈ। ਸੋ ਅੱਗ ਦੇ ਕਾਰਨ ਸੰਘਣਾ ਧੂੰਆਂ ਫੈਲ ਗਿਆ ਤੇ ਹਵਾ ਦੀ ਗੁਣਵੱਤਾ ਵਿਗੜ ਰਹੀ ਹੈ। ਇਸ ਦੇ ਲਈ ਅਧਿਕਾਰੀ ਹਾਈ ਅਲਰਟ ਤੇ ਨੇ। ਜਿਹੜੀ ਹੈ ਇਸ ਦੇ ਨਾਲ ਹੀ ਜਿਹੜੀ ਹੈ ਗਿਲਫੋਰਡ ਫਾਇਰ ਵਜੋਂ ਜਾਣੀ ਜਾਂਦੀ ਇਹ ਅੱਗ ਹੁਣ ਪੈਂਹਠ ਹਜ਼ਾਰ ਏਕੜ ਤੋਂ ਵੱਧ ਰਕਬੇ ਵਿੱਚ ਫੈਲ ਚੁੱਕੀ ਹੈ।
ਸਥਾਨਕ ਮੀਡੀਆ ਰਿਪੋਰਟਸ ਅਨੁਸਾਰ ਭਿਆਨਕ ਅੱਗ ਨੇ ਆਲੇ ਦੁਆਲੇ ਦੇ ਇਲਾਕੇ ਵਿੱਚ ਸੰਘਣਾ ਧੂੰਆਂ ਫੈਲਾ ਦਿੱਤਾ ਹੈ। ਅਧਿਕਾਰੀਆਂ ਨੇ ਦੱਖਣੀ ਕੈਲੀਫੋਰਨੀਆ ਕਾਉਂਟੀਆਂ ਜਿਵੇਂ ਕਿ ਲਾਸ ਐਂਜਲਸ, ਵੈਂਚੂਰਾ ਅਤੇ ਕਰਨ ਦੇ ਨਾਲ-ਨਾਲ ਗੁਆਂਢੀ ਲਾਸ ਵੇਗਾਸ ਦੇ ਨਿਵਾਸੀਆਂ ਨੂੰ ਸੁਚੇਤ ਕਰ ਦਿੱਤਾ ਹੈ। ਸੋ ਹਵਾ ਦੀ ਗੁਣਵੱਤਾ ਵਿਗੜਨ ਦੇ ਕਾਰਨ ਕਈ ਸਲਾਹਾਂ ਜਾਰੀ ਕੀਤੀਆਂ ਗਈਆਂ ਨੇ। ਨੇੜਲੇ ਖੇਤਰਾਂ ਦੇ ਲੋਕਾਂ ਨੂੰ ਜੋ ਸਭ ਤੋਂ ਵੱਧ ਪ੍ਰਭਾਵਿਤ ਨੇ, ਉਹਨਾਂ ਨੂੰ ਖਾਲੀ ਕਰਵਾਇਆ ਜਾ ਰਿਹਾ ਹੈ। ਦੂਸਰੇ ਪਾਸੇ ਅਧਿਕਾਰੀਆਂ ਅੱਗ ਤੇ ਕਾਬੂ ਪਾਉਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਕਰ ਰਹੇ ਨੇ। ਅਧਿਕਾਰੀਆਂ ਨੇ ਕਿਹਾ ਹੈ ਕਿ ਅੱਗ ਤੇ ਸਿਰਫ ਤਿੰਨ ਫੀਸਦ ਕਾਬੂ ਪਾਇਆ ਗਿਆ ਸੀ। ਉਹਨਾਂ ਕਿਹਾ ਹੈ ਕਿ ਮੌਸਮ ਦੀ ਸਥਿਤੀ ਕਾਰਨ ਰੁਕਾਵਟਾਂ ਨੂੰ ਨਹੀਂ ਹਟਾਇਆ ਜਾ ਰਿਹਾ ਸੀ। ਸੋ ਅਧਿਕਾਰੀਆਂ ਨੇ ਅੱਗ ਕਾਰਨ ਆਲੇ ਦੁਆਲੇ ਦੀਆਂ ਸੜਕਾਂ ਨੂੰ ਵੀ ਬੰਦ ਕਰ ਦਿੱਤਾ ਹੈ। ਸੋ ਇਸ ਦੇ ਨਾਲ ਆਵਾਜਾਈ ਦੇ ਵਿੱਚ ਵਿਘਨ ਪਿਆ। ਮੌਸਮ ਵਿਭਾਗ ਨੇ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਗਰਮ ਹੋ ਸਕਦਾ ਹੈ ਅਤੇ ਹਾਲਾਤ ਹੋਰ ਵੀ ਗੰਭੀਰ ਹੋ ਜਾਣਗੇ। ਸੋ ਜਾਣਕਾਰੀ ਮੁਤਾਬਕ ਇਹ ਅੱਗ ਬਹੁਤ ਹੀ ਤੇਜ਼ੀ ਨਾਲ ਫੈਲ ਰਹੀ ਹੈ ਅਤੇ ਲਗਭਗ ਇੱਕ ਹਜ਼ਾਰ ਫਾਇਰ ਫਾਈਟਰ ਇਸ ਨੂੰ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਗਰਮ ਮੌਸਮ, ਤੇਜ਼ ਹਵਾਵਾਂ ਅਤੇ ਖਸਤਾ ਮਸ਼ੀਨ ਕਾਰਨ ਅੱਗ ਤੇ ਕਾਬੂ ਪਾਉਣਾ ਬਹੁਤ ਹੀ ਮੁਸ਼ਕਿਲ ਹੁੰਦਾ ਜਾ ਰਿਹਾ ਹੈ। ਸੋ ਸਥਾਨਕ ਲੋਕ ਡਰੇ ਹੋਏ ਨੇ ਅਤੇ ਸੋਸ਼ਲ ਮੀਡੀਆ ਤੇ ਪ੍ਰਸ਼ਾਸਨ ਤੋਂ ਤੇਜ਼ੀ ਦੇ ਨਾਲ ਰਾਹਤ ਕਾਰਜਾਂ ਦੀ ਮੰਗ ਕਰ ਰਹੇ ਨੇ। ਸੋ ਪ੍ਰਸ਼ਾਸਨ ਨੇ ਆਲੇ ਦੁਆਲੇ ਦੇ ਇਲਾਕਿਆਂ ਨੂੰ ਖਾਲੀ ਕਰਵਾ ਲਿਆ ਹੈ ਅਤੇ ਰਾਹਤ ਤੇ ਬਚਾਅ ਕਾਰਜ ਜਾਰੀ ਨੇ। ਲੋਕ ਪਸ਼ੂਆਂ ਨੂੰ ਸੁਰੱਖਿਅਤ ਥਾਵਾਂ ਤੇ ਭੇਜ ਰਹੇ ਨੇ ਅਤੇ ਹੈਲੀਕਾਪਟਰਸ ਤੋਂ ਪਾਣੀ ਸੁੱਟਿਆ ਜਾ ਰਿਹਾ ਹੈ। ਇੱਥੇ ਕੁਝ ਰਿਪੋਰਟਸ ਵਿੱਚ ਇਹ ਵੀ ਕਿਹਾ ਗਿਆ ਹੈ ਕਿ ਅੱਗ ਜੰਗਲ ਵਿੱਚ ਗੈਰ ਕਾਨੂੰਨੀ ਗਤੀਵਿਧੀਆਂ ਕਾਰਨ ਲੱਗ ਸਕਦੀ ਹੈ। ਮਾਹਰ ਇਹ ਵੀ ਕਹਿ ਰਹੇ ਨੇ ਕਿ ਅਜਿਹੀਆਂ ਅੱਗਾਂ ਲਈ ਗਰਮੀ ਅਤੇ ਸੋਕਾ ਜ਼ਿੰਮੇਵਾਰ ਹੈ।
ਸੋ ਇਹ ਸਨ ਪੰਜਾਬ ਨਿਊਜ਼ ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਤੁਸੀਂ ਦਾ ਆ ਗਿਆ, ਧੰਨਵਾਦ।